मैं फिर से फेल हो गया। ऐसा कैसे हो सकता है? मैं सब कुछ पढ़ के गया था, सब कुछ याद।
ਮੇਰੇ ਬਹੁਤ ਹੀ ਸਤਿਕਾਰਯੋਗ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਘੈਂਟ ਪ੍ਰੋਡਕਸ਼ਨ ਤੇ। ਅੱਜ ਅਸੀਂ ਤੁਹਾਡੀ ਮੁਲਾਕਾਤ ਅਜਿਹੀ ਸ਼ਖਸੀਅਤ ਦੇ ਨਾਲ ਕਰਾਉਣ ਜਾ ਰਹੇ ਹਾਂ ਜਿਹੜੇ ਵੱਖ-ਵੱਖ ਕਲਾਕਾਰਾਂ, ਐਕਟਰਾਂ ਦੀਆਂ ਆਵਾਜ਼ਾਂ ਕੱਢਦੇ ਨੇ ਤੇ ਹਨਾ ਜਿਹੜੀਆਂ ਆਪਣੇ ਨਿੱਜੀ ਜ਼ਿੰਦਗੀ ਦੇ ਵਿੱਚ ਚੀਜ਼ਾਂ ਹੁੰਦੀਆਂ ਜਿਵੇਂ ਟ੍ਰੇਨ ਜਾਂ ਹੋਰ ਸਾਰੇ ਤਰ੍ਹਾਂ ਦੀਆਂ ਆਵਾਜ਼ਾਂ ਕੱਢਦਾ। ਆਪਾਂ ਦੇਖਦੇ ਹਾਂ ਮੁੰਡਾ ਕਿਹੜੀਆਂ-ਕਿਹੜੀਆਂ ਆਵਾਜ਼ਾਂ ਕੱਢਦਾ ਹਨਾ, ਤੇ ਆਪਾਂ ਇਹ ਵੀ ਦੇਖਦੇ ਹਾਂ ਵੀ ਮੁੰਡਾ ਕਿਹੜੇ ਪਿੰਡ ਦਾ ਤੇ ਕੀ ਕਰ ਰਿਹਾ ਅੱਜ ਕੱਲ੍ਹ ਹਨਾ। ਤੇ ਬਾਈ ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਆਪਦਾ ਨਾਂ ਦੱਸ ਸਾਰਿਆਂ ਤੋਂ ਪਹਿਲਾਂ ਤਾਂ।
ਮੇਰਾ ਨਾਮ ਮੋਹਿਤ ਹੈ।
ਅੱਛਾ, ਤੇ ਪਿੰਡ ਕਿਹੜਾ ਬਾਈ ਤੇਰਾ?
ਹਾਂਜੀ। ਪਿੰਡ ਗਿੱਦੜਬਾਹਾ।
ਅੱਛਾ, ਗਿੱਦੜਬਾਹੇ ਤੋਂ ਹਨਾ। ਤੇ ਅੱਜ ਕੱਲ੍ਹ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਬਾਈ?
ਹਾਂਜੀ। ਅੱਜ ਕੱਲ੍ਹ ਬਸ ਸਟੱਡੀ ਕਰ ਰਿਹਾ।
ਅੱਛਾ, ਸਟੱਡੀ ਕਰ ਰਹੇ ਹੋ ਨਾ। ਤੇ ਸਟੱਡੀ ਦੇ ਵਿੱਚ ਕੀ ਕਰ ਰਹੇ ਹੋ ਬਾਈ?
ਸਟੱਡੀ 'ਚ ਮੈਂ ਕਰ ਰਿਹਾ B C A.
ਅੱਛਾ, ਤੇ ਕਿਹੜੇ ਕਾਲਜ ਤੋਂ ਕਰ ਰਹੇ ਹੋ ਬਾਈ?
B F G I ਤੋਂ, ਦਿਓਨ।
ਅੱਛਾ, ਇਹਦਾ ਪੂਰਾ ਨਾਮ ਬਾਈ?
ਹਾਂਜੀ। Baba Farid group of institution.
ਅੱਛਾ ਅੱਛਾ, ਠੀਕ ਹੈ। ਤੇ ਬਾਈ ਜਿਹੜਾ ਹਨਾ ਤੁਹਾਡੇ ਵਿੱਚ ਟੈਲੈਂਟ ਹੈਗਾ, ਆਪਾਂ ਦੇਖਿਆ ਹਨਾ ਵੀ ਆਵਾਜ਼ਾਂ ਕੱਢਦੇ ਹੋ ਤੁਸੀਂ, ਤੇ ਇਹ ਫਿਰ ਤੁਸੀਂ ਸਿੱਖਿਆ ਸੀ ਜਾਂ ਵੀ ਆਪ ਹੀ ਆ ਗਿਆ ਤੁਹਾਨੂੰ?
ਹਾਂਜੀ। ਪਹਿਲਾਂ ਤਾਂ ਮੈਂ ਆਪੇ ਹੀ ਟਰਾਈ ਕਰਦਾ ਰਹਿੰਦਾ ਸੀ, ਮਤਲਬ ਵੀ ਇਕੱਲੇ 'ਚ ਹੀ ਕਰਦਾ ਰਹਿੰਦਾ ਸੀਗਾ।
ਹਾਂ ਹਾਂ
ਫਿਰ ਮੈਂ ਇੱਕ ਦਿਨ ਟਿਊਸ਼ਨ 'ਤੇ ਆ ਕੇ ਮਤਲਬ ਵੀ ਉਂਝ ਹੀ ਜਾ ਕੇ ਕਹਿ ਤਾ ਵੀ ਉਹ ਰਿਤਿਕ ਰੋਸ਼ਨ ਦੀ ਆਵਾਜ਼, ਹੈਲਾ ਮੈਂ ਆ ਗਿਆ, ਮੈਂ ਆ ਗਿਆ, ਅਤੇ ਉਹ ਉੱਥੇ ਸਾਰਿਆਂ ਨੂੰ ਵਧੀਆ ਲੱਗਿਆ ਵੀ ਹਾਂ ਵੀ ਤੂੰ ਜਮਾਂ ਸੇਮ ਹੀ ਕਰਦਾ।
ਹਾਂ ਹਾਂ। ਅੱਛਾ ਅੱਛਾ।
ਹਾਂ, ਸਭ ਨਾਲੋਂ ਪਹਿਲਾਂ ਫਿਰ ਮੈਂ ਉੱਥੋਂ ਦੀ ਸ਼ੁਰੂ ਕੀਤਾ।
ਹਾਂ
ਉਦੋਂ ਸਭ ਨਾਲ ਲੋਕਾਂ ਦੇ ਅੱਗੇ ਪਹਿਲੀ ਵਾਰੀ ਮੈਂ ਉਦੋਂ ਕੀਤਾ ਸੀਗਾ।
ਹਾਂ।
ਫਿਰ ਇੱਥੇ ਕਾਲਜ 'ਚ ਕੀਤਾ, ਸਿੱਖਿਆ ਆਪੇ।
ਤੇ ਟਿਊਸ਼ਨ ਤੇ ਨਹੀਂ, ਟਿਊਸ਼ਨ ਤੇ ਪਿੰਡ ਹੀ ਕਰਿਆ ਸੀਗਾ ਫਿਰ?
ਹਾਂਜੀ, ਟਿਊਸ਼ਨ 'ਤੇ ਪਿੰਡ।
ਅੱਛਾ ਅੱਛਾ, ਵੀ ਉਹਨਾਂ ਨੇ ਤਾਂ ਵੀ ਕੋਈ ਗਾਉਣ ਨੂੰ ਕਿਹਾ ਸੀ ਜਾਂ ਕੀ ਕਰਨ ਨੂੰ ਕਿਹਾ ਸੀ, ਵੀ ਆਪ ਹੀ ਕੱਢਤੀ ਸੀ ਆਵਾਜ਼ ਤੋਂ?
ਹਾਂਜੀ। ਨਹੀਂ ਨਹੀਂ, ਮਤਲਬ ਵੀ ਜਿਵੇਂ ਮੈਂ ਟਿਊਸ਼ਨ ਗਿਆ, ਠੀਕ ਹੈ, ਜਾਂਦੇ ਸਾਰ ਜਿਵੇਂ ਮਤਲਬ ਉਂਝ ਚੋੜ ਚੋੜ 'ਚ ਮੈਂ ਕਰਨ ਲੱਗ ਗਿਆ, ਹੈਲਾ ਮੈਂ ਆ ਗਿਆ, ਜਿਵੇਂ ਮੈਂ ਟਿਊਸ਼ਨ 'ਤੇ ਗਿਆ ਅਤੇ ਕਹਿਣ ਲੱਗ ਗਿਆ, ਤਾਂ ਉਸ ਤਰ੍ਹਾਂ ਵੀ ਉਹ ਉਹਨਾਂ ਨੂੰ ਬਾਹਲੀ ਪਸੰਦ ਆਈ।
ਹੂੰ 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 ਹੂੰ। ਅੱਛਾ ਲੋ, ਅੱਛਾ ਅੱਛਾ, ਉਹ ਫਿਰ ਤੇਰਾ ਹੌਸਲਾ ਵੱਧ ਗਿਆ ਹਨਾ।
ਹਾਂਜੀ।
ਸਹੀ ਗੱਲ ਆ, ਫਿਰ ਹੌਸਲੇ ਨਾਲ ਹੀ ਤੂੰ ਅੱਗੇ ਕੰਮ ਚੱਕਦਾ ਹਨਾ।
ਹਾਂਜੀ।
ਤੇ ਫਿਰ ਕਾਲਜ ਦੇ ਵਿੱਚ ਆ ਕੇ ਫਿਰ ਫੈਸਟੀਵਲ ਤੇ ਕਰਿਆ ਜਾਂ ਕਿਵੇਂ?
ਕਾਲਜ 'ਚ ਆ ਕੇ ਮੈਂ ਕਰਨਾ ਤਾਂ ਥੀਏਟਰ ਸੀਗਾ, ਵੈਸੇ ਕਰਨਾ ਹੀ ਸੀਗਾ।
ਅੱਛਾ ਅੱਛਾ।
ਅਤੇ ਜਦੋਂ ਆਡੀਸ਼ਨਸ ਆਏ, ਉਦੋਂ ਮੈਂ ਜਦੋਂ ਲਿਸਟ ਪੜ੍ਹੀ ਪੂਰੀ, ਉਸ 'ਚ ਮਿਮਿਕਰੀ ਵੀ ਸੀਗਾ।
ਹੂੰ। ਅੱਛਾ ਅੱਛਾ।
ਫਿਰ ਮੈਂ ਸੋਚਿਆ ਮਿਮਿਕਰੀ ਜ਼ਿਆਦਾ ਵਧੀਆ, ਮੈਂ ਮਿਮਿਕਰੀ 'ਚ ਹੀ ਜਾਂਦਾ ਉੱਥੇ।
ਅੱਛਾ ਅੱਛਾ, ਮਿਮਿਕਰੀ ਕਰੀ ਹਾਂ ਥੀਏਟਰ ਦੀ ਆਈਟਮ ਦੇ ਵਿੱਚ ਤੁਸੀਂ ਹਨਾ।
ਹਾਂਜੀ। ਹਾਂਜੀ।
ਤੇ ਫਿਰ ਉਦੋਂ ਕੀ ਬਣਿਆ ਸੀਗਾ ਜਦੋਂ ਭਾਗ ਲੈਤਾ ਪਹਿਲੀ ਵਾਰ, ਵੀ ਡਰ ਜਿਹਾ ਲੱਗਿਆ ਕਿ ਕਿਵੇਂ ਵੀ?
ਡਰ ਜਿਹਾ ਤਾਂ ਕਾਫੀ ਲੱਗਿਆ ਸੀਗਾ।
ਹੈਂ, ਕਾਫੀ ਲੱਗਿਆ ਸੀ?
ਹਾਂਜੀ, ਅੰਦਰੋਂ ਦੀ ਤਾਂ ਬਾਹਲਾ ਡਰ ਲੱਗਾ ਹੋਇਆ ਸੀਗਾ।
ਹਾਂ
ਪਰ ਲੇਕਿਨ ਜਦੋਂ ਮੈਂ ਪਰਫੋਰਮੈਂਸ ਕਰਨ ਗਿਆ ਨਾ, ਪਹਿਲਾਂ ਮੈਂ ਕਾਫੀ ਜ਼ਿਆਦਾ ਡਰਿਆ ਹੋਇਆ ਸੀਗਾ ਅਤੇ ਉਸ ਸਟੇਜ 'ਤੇ ਚੜ੍ਹ ਕੇ ਮੈਂ ਵਾਹਵਾ ਡਰਿਆ ਹੋਇਆ ਸੀਗਾ।
ਹਾਂ ਹਾਂ। ਹੂੰ। ਅੱਛਾ।
ਪਰ ਜਦੋਂ ਮੈਂ ਸ਼ੁਰੂ ਕੀਤੀ ਅਤੇ ਉੱਥੇ ਆਡੀਅੰਸ ਦੇ ਰਿਐਕਸ਼ਨ ਕਾਫੀ ਅੱਛੇ ਆ ਰਹੇ ਸੀਗੇ, ਫਿਰ ਉਹ ਹੌਸਲਾ ਜਿਹਾ ਵੱਧ ਗਿਆ, ਫਿਰ ਉਹ ਇੱਕੋ ਫਲੋ 'ਚ ਨਿਕਲ ਗਿਆ ਵਧੀਆ।
ਹਾਂ। ਅੱਛਾ, ਫਿਰ ਹੌਸਲਾ ਜਿਹਾ ਹੋ ਗਿਆ ਨਾ। ਹਾਂ, ਠੀਕ ਹੈ ਠੀਕ ਹੈ। ਤੇ ਫਿਰ ਕੀ ਬਣਿਆ ਸੀ ਬਾਈ ਉਦੋਂ?
ਹਾਂਜੀ। ਫਿਰ ਮੈਂ ਫਸਟ ਆ ਗਿਆ ਸੀ ਉਸ 'ਚ।
ਅੱਛਾ, ਫਸਟ ਪੋਜੀਸ਼ਨ ਆਈ।
ਹਾਂਜੀ।
ਤੇ ਇੱਥੇ ਫਿਰ ਕਾਲਜ ਦੇ ਵਿੱਚ ਤੁਹਾਨੂੰ ਕਿਹਨੇ ਸਿਖਾਇਆ ਫਿਰ, ਵੀ ਕੀ ਤੋਂ ਸਿੱਖੀ ਮਿਮਿਕਰੀ ਤੁਸੀਂ?
ਕਾਲਜ ਦੇ ਵਿੱਚ ਜਿਵੇਂ ਪਹਿਲਾਂ ਮੈਂ ਥੋੜ੍ਹੀ ਬਹੁਤ ਆਪੇ ਕਰਦਾ ਰਹਿੰਦਾ ਸੀਗਾ, ਪਰ ਮੈਨੂੰ ਫੈਸਟੀਵਲ ਵਾਲਾ ਹਿਸਾਬ ਨਹੀਂ ਸੀਗਾ।
ਹੂੰ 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 ਹੂੰ।
ਅਤੇ ਫਿਰ ਕਾਲਜ 'ਚ ਆਏ ਸੀਗੇ, ਆਪਣਾ ਮੋਨੀ ਸਰ ਆਏ ਸੀ, ਉਹਨਾਂ ਦੇ ਨਾਲ ਆਏ ਸੀ ਰਿਆਨ ਸਰ।
ਅੱਛਾ। ਅੱਛਾ ਅੱਛਾ।
ਉਹਨਾਂ ਨੇ ਮੈਨੂੰ ਸਿਖਾਇਆ ਸੀ ਵੀ ਇਹ ਫੈਸਟੀਵਲ 'ਚ ਕਿੱਦਾਂ ਕਰਨੀ ਹੈ।
ਅੱਛਾ ਅੱਛਾ।
ਵੀ ਪਹਿਲਾਂ ਥੋੜ੍ਹੀ ਬਹੁਤ ਓਬਜੈਕਟਸ ਦੀ ਆਵਾਜ਼ਾਂ, ਜਿਵੇਂ ਮੱਛਰ ਵਗੈਰਾ ਇੱਦਾਂ ਦੀਆਂ ਚੀਜ਼ਾਂ ਦੀ ਆਵਾਜ਼ਾਂ, ਫਿਰ ਉਹ ਬਾਕੀ ਮਤਲਬ ਐਕਟਰਾਂ ਦੀ ਥੋੜ੍ਹੀ ਘੱਟ ਵੀ।
ਹਾਂ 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 ਹਾਂ। ਅੱਛਾ ਅੱਛਾ, ਵੀ ਅਸਲੀ ਜੇਕਰ ਆਪਾਂ ਉਸਤਾਦ ਮੰਨੀਏ ਮਿਮਿਕਰੀ ਦਾ ਤਾਂ ਰਿਆਨ ਖਾਨ ਜੀ ਨੇ ਤੁਹਾਡੇ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਬਈ ਹਨਾ ਸਾਨੂੰ ਕੋਈ ਇੱਕ ਅੱਧੀ ਆਵਾਜ਼ ਕੱਢ ਕੇ ਸੁਣਾਓ ਵੀ ਰੰਗ ਜਿਹਾ ਬੰਨੋ ਕੇਰਾ ਹਨਾ।
ਆਪਣਾ ਰਿਤਿਕ ਰੋਸ਼ਨ ਦੀ ਕੋਈ ਮਿਲ ਗਿਆ ਵਾਲੀ ਆਵਾਜ਼ ਜਿਵੇਂ।
ਅੱਛਾ, ਆਉਣ ਦੇ ਫਿਰ।
हेलो, मैं फिर से फेल हो गया। ऐसा कैसे हो सकता है? मैं सब कुछ पढ़ के गया था, सब कुछ याद करके गया था, फिर भी उस टीचर ने मुझे फेल कर दिया। मैं कह रहा हूँ वो टीचर बहुत ख़राब है।
ਵਾਹ ਵਾਹ, ਕਿਆ ਬਾਤ ਆ ਬਾਈ ਹਨਾ। ਬਾਈ ਤੇਰੀ ਮੈਨੂੰ ਸ਼ਕਲ ਵੀ ਥੋੜੀ ਥੋੜੀ ਰਿਤਿਕ ਰੋਸ਼ਨ ਵਰਗੀ ਲੱਗਦੀ ਹੈ, ਤੇ ਤੂੰ ਮੈਨੂੰ ਲੱਗਦਾ ਪਰਫੈਕਟ ਹੀ ਰਿਤਿਕ ਰੋਸ਼ਨ ਚ ਹਨਾ ਜ਼ਿਆਦਾ ਤਾਂ ਹਨਾ।
ਇਹ ਕਾਲਜ 'ਚ ਵੀ ਮੈਂ ਪਹਿਲੀ ਵਾਰੀ ਐਂ ਕੀਤੀ ਸੀ, ਮੈਨੂੰ ਮੁੰਡੇ ਨੇ ਆ ਕੇ ਇਹੀ ਗੱਲ ਕਹੀ ਸੀਗੀ ਵੀ ਤੇਰੀ ਸ਼ਕਲ ਉਹਦੇ ਵਰਗੀ ਲੱਗਦੀ ਆ।
ਅੱਛਾ ਅੱਛਾ।
ਮੈਂ ਫਿਰ ਮੈਂ ਆਵਾਜ਼ ਕੱਢ ਕੇ ਦਿਖਾਈ, ਮੈਂ ਕਿਹਾ ਇਹਦੇ ਵਰਗੀ।
ਹਾਂ, ਤੇ ਹੁਣ ਬਾਈ ਕਿਤੇ ਲੋਕ ਕਮੈਂਟ ਨਾ ਕਰੀ ਜਾਣ ਵੀ ਹਵਾ ਛਕਾਤੀ ਮੁੰਡੇ ਨੂੰ ਹਨਾ, ਹਵਾ ਨਾ ਲੈ ਜੀ
ਨਹੀਂ ਨਹੀਂ, ਹਾਂ ਨਹੀਂ
ਵੀ ਤੂੰ ਰਿਤਿਕ ਰੋਸ਼ਨ ਵਰਗਾ ਹਨਾ, ਕਿਤੇ ਤੂੰ ਕਾਲਜ 'ਚ ਜਾ ਕੇ ਕਰੀ ਜਾਵੇਂ ਵੀ ਪਰੇ ਹੋ ਜਾ ਸਾਰੇ।
ਨਹੀਂ ਨਹੀਂ। ਰਿਤਿਕ ਰਿਤਿਕ ਰੋਸ਼ਨ ਵੀ ਕੋਈ ਮਿਲ ਗਿਆ ਲੱਖ ਹੈ ਨਾ।
ਹਾਂ ਸਹੀ, ਉਹਦੇ ਵਰਗਾ ਹੀ ਆ ਨਾ, ਸਹੀ ਗੱਲ।
ਹਾਂ, ਪਤਲਾ।
ਹੂੰ, ਤੇ ਬਈ ਹੋਰ ਕੋਈ ਆਵਾਜ਼ ਕੱਢ ਕੇ ਦਿਖਾਓ।
ਹੋਰ ਕੋਈ ਆਵਾਜ਼ ਨਾਨਾ ਪਾਟੇਕਰ ਦੀ ਹੋ ਗਈ ਮੈਂ।
ਅੱਛਾ, ਆਉਣ ਦੇ ਫਿਰ।
अच्छा है, आ गए मेरी मौत का तमाशा देखने। अभी मेरे को लटका देंगे, मेरी आंखें बाहर आएंगी, जुबान ऐसे बाहर आएगी, थोड़ी देर लटका रहूंगा, फिर ये मेरा भाई मुझे नीचे उतारेगा। तुम लोग देखोगे, खाना खाओगे, घर जाओगे, सो जाओगे। <laughs> अच्छा है।
ਕਿਆ ਬਾਤ ਆ ਬਾਈ ਯਾਰ ਹਨਾ, ਸਵਾਦ ਲਿਆਦਾ ਹਨਾ। ਤੇ ਬਾਈ ਫਿਰ ਕੋਈ ਹੋਰ ਚੀਜ਼ ਦੀ ਆਵਾਜ਼ ਕੱਢ ਕੇ ਦਿਖਾ ਦਿਓ।
ਹੋਰ ਚੀਜ਼ ਦੀ ਆਪਣਾ ਮੱਛਰ ਦੀ ਆਵਾਜ਼ ਕੱਢ।
ਲੈ ਮੱਛਰ ਦੀ ਆਵਾਜ਼ ਆ ਜਾਂਦੀ ਹੈ, ਕੱਢ ਫਿਰ ਕਿਵੇਂ ਕੱਢਦਾ?
ਹਾਂਜੀ,
ਮਾਈਕ ਨਾ ਨੇੜੇ ਕਰ ਲਈਏ ਆਪਾਂ, ਮੱਛਰ ਮੈਨੂੰ ਲੱਗਦਾ ਹੌਲੀ ਬੋਲਦਾ ਹਨਾ।
ਕਰ ਲੈਂਦੇ। ਹਾਂਜੀ।
ਆਪਾਂ ਇੱਕ ਮਿੰਟ, ਲੈ ਹੁਣ ਕੱਢ। ਲੈ ਵੀ ਕਿਆ ਬਾਤ ਆ ਬਾਈ ਹਨਾ ਯਾਰ, ਮੱਛਰ ਦੀ ਆਵਾਜ਼ ਵੀ ਤਾਂ ਮੈਂ ਤਾਂ ਪਹਿਲੀ ਵਾਰ ਸੁਣਿਆ ਹਨਾ ਕੋਈ ਬੰਦਾ ਮੱਛਰ ਦੀ ਆਵਾਜ਼ ਹੀ ਕੱਢਦਾ ਹਨਾ। ਲੈ ਤੇ ਨਹੀਂ ਤਾਂ ਆਪਾਂ ਧਿਆਨ ਹੀ ਨਹੀਂ ਦਿੰਦੇ ਹਨਾ ਵੀ ਮੱਛਰ ਦੀ ਵੀ ਆਪਾਂ ਆਵਾਜ਼ ਕੱਢ ਸਕਦੇ ਹਨਾ। ਤੇ ਬਈ ਹੋਰ ਕੋਈ ਆਵਾਜ਼?
ਹੋਰ ਕੋਈ ਆਵਾਜ਼, ਹੋਰ ਗੱਡੀ ਦੀ ਆਵਾਜ਼ ਹੋ ਗਈ ਹੈ
ਲੈ ਗੱਡੀ ਦੀ ਕੱਢ ਦੇ।
ਜਿਵੇਂ ਪਹਿਲਾਂ ਸਿੰਪਲ ਗੱਡੀ, ਠੀਕ ਹੈ,
ਹਾਂ
ਫਿਰ ਜਿਵੇਂ ਪੁੱਲ ਕੋਲੋਂ ਲੰਘਦੀ ਹੈ ਗੱਡੀ।
ਹਾਂ ਹਾਂ। ਅੱਛਾ, ਇਹ ਜਿਹੜੇ ਪੁਲ ਦੀ ਤੇ ਇਹਦੀ ਆਵਾਜ਼ ਅਲੱਗ-ਅਲੱਗ ਆ ਗਈ ਹਨਾ।
ਹਾਂਜੀ।
ਤੇ ਬਾਈ ਫਿਰ ਇਹ ਤੁਸੀਂ ਸਪੈਸ਼ਲ ਵੀ ਆਈਂ ਸਿੱਖਦੇ ਹੋ ਕਿ ਵੀ ਉੱਥੇ ਹੀ ਸਿੱਖੇ ਸੀ, ਵੀ ਉਹਨੇ ਕਿਤੇ ਐਂ ਹੋਇਆ ਵੀ ਇੱਥੋਂ ਵੀ ਸਿੱਖ ਲਈਏ, ਐਂ ਕਰ ਲਈਏ?
ਬਸ ਜਿਵੇਂ ਤੁਰਦੇ ਫਿਰਦੇ ਆਪਣੇ ਆਸੇ ਪਾਸੇ ਆਵਾਜ਼ਾਂ ਹੀ ਆਉਂਦੀ ਰਹਿੰਦੀਆਂ, ਉਹੀ ਕਾਪੀ ਕਰਨ ਦੀ ਕੋਸ਼ਿਸ਼ ਕਰਦਾ।
ਹੂੰ ਹੂੰ। ਅੱਛਾ ਅੱਛਾ।
ਹਾਂ, ਜਿਵੇਂ ਆਪਣਾ ਮੱਛਰ ਤਾਂ ਗਰਮੀਆਂ 'ਚ ਤੰਗ ਕਰਦਾ ਹੀ ਰਹਿੰਦਾ।
ਅੱਛਾ ਅੱਛਾ, ਮੱਛ ਮੱਛਰ ਗਰਮ ਨਾ ਘੇਗਾ ਹਨਾ, ਤਾਂ ਮੈਨੂੰ ਲੱਗਦਾ ਮੱਛਰ ਦੀ ਆਵਾਜ਼ ਸਿੱਖਿਆ ਹੋਵੇਗਾ ਨਾ।
ਹਾਂ। ਹਾਂਜੀ।
ਠੀਕ ਹੈ, ਠੀਕ ਹੈ। ਤੇ ਬਈ ਹੋਰ ਕੋਈ ਆਵਾਜ਼ ਤਾਂ ਕੱਢੋ ਫਿਰ, ਬੰਨੋ ਰੰਗ ਜਾ।
ਹੋਰ ਕੋਈ ਆਵਾਜ਼ ਜਿਵੇਂ ਆਪਣਾ ਬਰਾਤ ਵਗੈਰਾ ਵਾਲੇ ਜਿਵੇਂ ਆਵਾਜ਼ ਆਉਂਦੀ ਹੈ ਨਾ।
ਹੂੰ। ਅੱਛਾ, ਅੱਛਾ, ਜਿਹੜੇ ਹਨਾ ਵਿਆਹਾਂ ਸ਼ਾਦੀਆਂ ਦੇ ਵਿੱਚ ਬੈਂਡ ਵਾਜੇ ਜੇ ਵੱਜਦੇ ਹੁੰਦੇ ਆ ਨਾ।
ਹਾਂਜੀ।
ਅੱਛਾ ਅੱਛਾ। ਤੇ ਹੋਰ ਬਾਈ ਆਵਾਜ਼ ਕਾਹਦੀ ਕੱਢਦੇ ਹੋ?
ਜਿਵੇਂ ਐਸੇ ਦੀ ਹੋਰ ਇੱਕ ਵੇਰੀਏਸ਼ਨ, ਜਿਵੇਂ ਪਰੇਡ ਜਾਂਦੀ ਹੈ, ਜਮਾਂ ਮਤਲਬ ਥੋੜ੍ਹੀ ਅਲੱਗ ਹੀ ਹੈ।
ਹਾਂ। ਅੱਛਾ, ਠੀਕ ਹੈ ਬਾਈ, ਹਨਾ ਕਿਆ ਬਾਤ ਹੈ ਯਾਰ, ਹਨਾ ਬਾਈ, ਸਹੀ ਗੱਲ ਆ। ਤੇ ਬਾਈ ਹੁਣ ਫਿਰ ਕੋਈ ਪ੍ਰੋਗਰਾਮ ਤੇ ਵਗੈਰਾ ਤੇ ਕਰਦੇ ਰਹਿੰਦੇ ਹੋ ਕਿ ਵੀ ਬੰਦ ਕਰਿਆ ਵਾ ਸਿਸਟਮ ਇਹ?
ਮਤਲਬ ਉੱਦਾਂ ਤਾਂ ਨਹੀਂ ਕਰਦਾ, ਪਰ ਕਾਲਜ 'ਚ ਕੋਈ ਫੰਕਸ਼ਨ ਵਗੈਰਾ ਹੋਏ ਤਾਂ, ਜਿਵੇਂ ਹੁਣ ਜੇ ਵਿਬਗਰ ਹੋ ਕੇ ਹਟਿਆ ਸੀਗਾ, ਉਦੋਂ ਕੱਢੀ ਸੀ, ਉਦੋਂ ਕੀਤਾ ਸੀ ਪਰਫੋਰਮ।
ਅੱਛਾ। ਹਾਂ ਹਾਂ। ਅੱਛਾ ਅੱਛਾ। ਅੱਛਾ ਅੱਛਾ।
ਹਾਂਜੀ।
ਜੇਕਰ ਫੈਮਿਲੀ ਦੀ ਗੱਲ ਕਰੀਏ ਤਾਂ ਆਪਣਾ ਫੈਮਿਲੀ ਦੇ ਵਿੱਚ ਕੌਣ ਕੌਣ ਆ?
ਫੈਮਿਲੀ ਦੇ ਵਿੱਚ ਮੇਰੇ ਇੱਕ ਸਿਸਟਰ ਆ ਅਤੇ ਮੰਮੀ ਪਾਪਾ।
ਅੱਛਾ। ਤੁਸੀਂ ਇਕੱਲੇ ਭਾਈ ਹੋ?
ਹਾਂਜੀ।
ਅੱਛਾ, ਤੇ ਐਂ ਫਿਰ ਫੈਮਿਲੀ ਰੋਕਦੀ ਨਹੀਂ ਤੁਹਾਨੂੰ ਵੀ ਇਹ ਕਿੱਧਰ ਪੁੱਠੇ ਪੰਗਿਆਂ 'ਚ, ਕਿੱਧਰ ਹਾਂ ਕੁੱਤੇ ਘੋੜਿਆਂ 'ਚ ਵੜਿਆ ਫਿਰਦਾ ਗਾ ਹੈਂ?
ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਸਪੋਰਟ ਕਰਦੇ ਆ ਪੂਰੀ ਐਂ ਤਾਂ।
ਹਾਂ। ਅੱਛਾ, ਸਪੋਰਟ ਕਰਦੇ ਆ?
ਹਾਂਜੀ।
ਠੀਕ ਹੈ। ਤੇ ਫਿਰ ਘਰੇ ਆਵਾਜ਼ਾਂ ਕੱਢ ਕੇ ਸੁਣਾਉਣਾ ਹੁੰਦਾ ਮਾਤਾ ਨੂੰ ਜਾਂ ਡੈਡੀ ਨੂੰ ਜਾਂ ਕਿਸੇ ਨੂੰ ਹੋਰ ਸਿਸਟਰ ਨੂੰ?
ਹਾਂਜੀ, ਉਹੀ ਬੈਠਾ ਬੈਠਾ ਜਿਵੇਂ ਕੱਢਣ ਲੱਗ ਪੈਂਦਾ ਹੁੰਦਾ।
ਅੱਛਾ ਅੱਛਾ।
ਹਾਂਜੀ।
ਠੀਕ ਹੈ, ਕਹਿੰਦੇ ਵਧੀਆ ਫਿਰ।
ਹਾਂਜੀ।
ਚੱਲ ਠੀਕ ਹੈ। ਤੇ ਬਾਈ ਕੋਈ ਆਵਾਜ਼ ਤਾਂ ਕੱਢ ਕੇ ਸੁਣਾਓ ਯਾਰ।
ਆਪਣਾ ਕਾਂ ਦੀ ਆਵਾਜ਼ ਹੋ ਗਈ ਜਿਵੇਂ।
ਕਾਂ ਦੀ ਕੱਢ ਕੇ। ਐਂ ਲੱਗਦਾ ਜਿਵੇਂ ਕਾਂ ਕੋਲੇ ਹੀ ਬੈਠਾ ਹੁੰਦਾ ਤੇ ਬਰਿਆਨੀ ਬਣਾ ਕੇ ਖਾ ਜਾ। ਤੇ ਬਾਈ ਹੋਰ ਕੋਈ ਆਵਾਜ਼?
ਹੋਰ ਕੋਈ ਆਵਾਜ਼, ਬਿੱਲੀ ਦੀ ਆਵਾਜ਼ ਹੋ ਗਈ।
ਹੂੰ। ਤੇ ਬਿੱਲੀ ਕਾਂ ਨੂੰ ਖਾਣਾ ਜਾਵੇ, ਦੋਨੇ ਇਕੱਠੇ ਕਰਤੇ ਤੂੰ ਹਨਾ। ਤੇ ਹੋਰ ਕੋਈ ਆਵਾਜ਼ ਬਾਈ?
ਹੋਰ ਕੋਈ ਆਵਾਜ਼ ਘੋੜੇ ਦੀ ਜਿਵੇਂ ਚੱਲਣ ਦੀ ਆਵਾਜ਼।
ਅੱਛਾ, ਤੇ ਹੌਲੀ ਸੀ ਹਨਾ, ਚੱਲ ਕੀ ਆ ਸੁਣ ਜੇ ਹਨਾ ਆ ਜੇ ਸਮਝ। ਤੇ ਹੋਰ ਕੋਈ ਆਵਾਜ਼ ਬਾਈ?
ਹਾਂਜੀ। ਹੋਰ ਕੋਈ ਆਵਾਜ਼ ਆਪਣੀ ਹੋ ਗਈ, ਬੱਕਰੀ ਦੀ ਆਵਾਜ਼ ਹੋ ਗਈ ਜਿਵੇਂ।
ਹੂੰ। ਹੋਰ ਕੋਈ ਆਵਾਜ਼ ਕੱਢ ਕੇ ਸੁਣਾਓ ਸਾਨੂੰ।
ਜਿਵੇਂ ਡਰਿਲ ਮਸ਼ੀਨ ਦੀ ਆਵਾਜ਼ ਹੋ ਗਈ।
ਅੱਛਾ, ਡਰਿਲ ਮਸ਼ੀਨ ਦੀ। ਕਿਆ ਬਾਤ ਆ ਬਾਈ, ਦੇਖੀ ਕਿਤੇ ਮੋਹਰੀ ਨਾ ਕਰਦੀ ਨਾ ਲੱਤ 'ਚ। ਤੇ ਬਾਈ ਕੋਈ ਹੋਰ ਆਵਾਜ਼?
ਆਤਿਸ਼ਬਾਜ਼ੀ ਦੀ ਆਵਾਜ਼ ਹੋ ਗਈ ਜਿਵੇਂ।
ਅੱਛਾ, ਆਤਿਸ਼ ਬਾਈ। ਆਹ ਕੀ ਮਚਾਏ ਜਿਹੜੇ ਮੱਚਦੇ ਹੀ ਹੁੰਦੇ ਉਹ ਐਂਡ ਜੇ ਤੇ ਨਾ।
ਹਾਂਜੀ।
ਠੀਕ ਹੈ, ਠੀਕ।
ਸ਼ਕਤੀ ਕਪੂਰ ਦੀ ਆਵਾਜ਼ ਹੋ ਗਈ।
ਲੈ ਸ਼ਕਤੀ ਕਪੂਰ ਦੀ।
ओ ढक टिक ढक टिक टा, मैं छोटा सा प्यारा सा नन्हा सा मुन्ना सा बच्चा हूँ। आओ।
ਕਿਆ ਬਾਤ ਆ ਬਾਈ ਹਨਾ ਯਾਰ। ਤੇ ਹੋਰ ਆਵਾਜ਼ ਬਾਈ ਕੋਈ?
ਹੋਰ ਆਵਾਜ਼ ਜਿਵੇਂ ਆਪਣੀ ਹੋ ਗਈ ਕਤੂਰੇ ਦੀ, ਕਤ ਕਤੂਰੇ ਦੀ ਆਵਾਜ਼ ਹੋ ਗਈ ਰੋਂਦੇ ਦੀ।
ਕੋਈ ਨਹੀਂ, ਯਾਦ ਕਰ ਲੈ ਠੰਡੇ ਮਤੇ ਨੂੰ। ਹੂੰ।
ਕਿਸੇ ਐਕਟਰ ਦੀ ਆਵਾਜ਼ ਕੱਢ ਕੇ ਦਿਖਾਓ ਹੋਰ।
ਸੁਨੀਲ ਸ਼ੈਟੀ ਹੋ ਗਿਆ।
ਅੱਛਾ,
अरे मैं तुम्हें भूल जाऊं ये हो नहीं सकता, और तुम मुझे भूल जाओ ये मैं होने नहीं दूंगा। अरे ਹਾਂਜੀ।
ਠੀਕ ਹੈ ਬਾਈ, ਹੁਣ ਇਕੱਠੇ ਹੀ ਕੱਢ ਦਿਓ ਚਾਰ ਪੰਜ ਆਵਾਜ਼ਾਂ ਜਿਹੜੀਆਂ ਤੁਹਾਨੂੰ ਆਉਂਦੀਆਂ ਹਨਾ ਪਰਫੈਕਟ।
ਗੇਟ ਦੀ ਆਵਾਜ਼ ਹੋ ਗਈ ਮੈਂ,
ਅੱਛਾ, ਠੀਕ ਹੈ।
ਆਪਣੀ ਪਾਣੀ ਦੀ ਆਵਾਜ਼ ਹੋ ਗਈ ਜਿਵੇਂ।
ਅੱਛਾ ਅੱਛਾ, ਜਿਹੜੀਆਂ ਬੂੰਦਾਂ ਡਿੱਗਦੀਆਂ ਹੁੰਦੀਆਂ ਹਨਾ।
ਹਾਂਜੀ ਹਾਂਜੀ।
ਹਾਂ, ਅੱਛਾ ਅੱਛਾ, ਠੀਕ ਹੈ ਬਈ, ਕਿਆ ਬਾਤ ਹੈ ਨਾ।
ਘੜੀ ਦੀ ਆਵਾਜ਼ ਹੋ ਗਈ ਜਿਵੇਂ। ਹਾਂਜੀ। ਇੱਕ ਹਾਰਟ ਬੀਟ ਦੀ ਆਵਾਜ਼ ਹੋ ਗਈ ਜਿਵੇਂ ਆਪਣੀ ਹੈ ਨਾ, ਮੂਵੀਜ਼ ਵਗੈਰਾ ਜਿਵੇਂ ਬੈਕਗਰਾਊਂਡ ਮਿਊਜ਼ਿਕ 'ਤੇ ਦਿਖਾਉਂਦੇ ਆ।
ਹਾਂ ਹਾਂ, ਅੱਛਾ ਅੱਛਾ, ਠੀਕ ਹੈ ਬਈ, ਠੀਕ ਹੈ, ਹਾਂ।
ਟਰੈਕਟਰ ਦੀ ਆਵਾਜ਼ ਹੋ ਗਈ।
ਅੱਛਾ ਅੱਛਾ
ਹੈਲੀਕਾਪਟਰ ਦੀ ਆਵਾਜ਼ ਹੋ ਗਈ।
ਅੱਛਾ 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 ਬਈ, ਆਵਾਜ਼ਾਂ ਤੋਂ ਬਿਨਾਂ ਹੋਰ ਵੀ ਕੋਈ ਟੈਲੈਂਟ ਹੈਗਾ ਕਿ ਵੀ ਇਹ ਆਵਾਜ਼ਾਂ ਹੀ ਕੱਢਦੇ ਹੋ ਇਕੱਲੀਆਂ?
ਹਾਂਜੀ, ਮੈਂ ਯੋਗਾ ਵੀ ਕਰਦਾ ਰਿਹਾ ਮੈਂ।
ਅੱਛਾ, ਤੇ ਯੋਗਾ ਦੇ ਵਿੱਚ ਕਿਵੇਂ ਕੀ ਕਰਦੇ ਹੁੰਦੇ?
ਹਾਂਜੀ। ਮਤਲਬ ਵੀ ਆਸਨ ਵਗੈਰਾ ਕੰਪੀਟੀਸ਼ਨ 'ਚ ਪਹਿਲਾਂ ਯੋਗਾ 'ਤੇ ਕਰਦਾ ਹੁੰਦਾ ਸੀ ਸਕੂਲ ਦੇ ਟਾਈਮ 'ਚ।
ਅੱਛਾ ਅੱਛਾ, ਤੇ ਹੁਣ ਵੀ ਕਰ ਦੋਗੇ ਜੇ ਕਹੇ ਤਾਂ?
ਹਾਂਜੀ। ਹਾਂਜੀ, ਕਰ ਦੂੰਗਾ।
ਅੱਛਾ, ਤੇ ਫਿਰ ਕਿੱਥੇ ਜੇ ਕਰੇਗਾ, ਘਾਹ ਤੇ ਕਰੇਂਗੇ ਕਿ ਕਰਕੇ ਦਿਖਾ ਨਾ ਫਿਰ।
ਹਾਂਜੀ। ਘਾਹ ਜੀ ਕੋਈ ਖੁੱਲ੍ਹੀ ਥਾਂ 'ਤੇ ਕਰ ਲੈਂਦਾ।
ਇੱਧਰ
ਹਾਂਜੀ।
ਇੱਧਰ ਕਰਦੇ ਆ ਜਾ ਵੀ ਮੁੰਡਿਆ, ਯੋਗਾ ਵਾਲਾ ਵੀ ਮੁੰਡੇ ਦਾ ਟੈਲੈਂਟ ਦੇਖ ਹੀ ਲਈਏ ਹਨਾ ਆਪਾਂ।
ਇੱਕ ਵਾਰੀ ਇਹ ਪੈਂਟ ਦੂਜੀ ਹੈ ਨਾ, ਥੋੜ੍ਹੇ ਉਸ ਟਾਈਪ ਦੀ ਕਰੂੰਗਾ।
ਅੱਛਾ ਅੱਛਾ, ਠੀਕ ਹੈ ਠੀਕ, ਕੋਈ ਨਹੀਂ, ਜਿਹੜਾ ਮਰਜ਼ੀ ਕਰ ਲਈ ਹਨਾ।
ਹਾਂਜੀ। ਹਾਂਜੀ।
ਮਾਈਕ ਲਾਉਣਾ ਤਾਂ ਲਾ ਦੇ ਲਿਆ।
ਮਾਈਕ ਲਾ ਦਿੰਦਾ, ਮਾਈਕ ਦੀ ਲੋੜ ਹੀ ਨਹੀਂ ਹੁਣ ਤਾਂ।
ਮੈਂ ਤਾਂ ਆਖਿਆ ਬਾਈ ਇਕੱਲੀਆਂ ਆਵਾਜ਼ਾਂ ਹੀ ਕੱਢਦਾ ਹਨਾ, ਤਾਂ ਵਿੰਗਾ ਟੇਢਾ ਜਿਹਾ ਵੀ ਹੋਣ ਜਾਣਦਾ। ਤੇ ਆਪਾਂ ਦੇਖਦੇ ਹਾਂ ਬਾਈ ਦੇ ਹਨਾ, ਯੋਗਾ ਆਸਣਾਂ ਦੇ ਵਿੱਚ ਮਾਹਿਰ ਆ ਬਾਈ ਕਹਿੰਦਾ ਮੈਂ, ਤੇ ਦੇਖਦੇ ਹਾਂ ਕਿਹੜੇ ਕਿਹੜੇ ਆਸਣ ਕਰਦਾ ਹਨਾ। ਬਾਈ ਨੂੰ ਆਉਂਦੇ ਤਾਂ ਕਾਫੀ ਆ, ਪਰ ਆਪਾਂ ਮੇਨ ਮੇਨ ਹੀ ਚੱਲ ਬਾਈ ਕਰਕੇ ਦਿਖਾਵਾਂਗੇ ਹਨਾ ਤੁਹਾਨੂੰ। ਲੈ ਵੀ ਦੋਸਤੋ, ਕਿਆ ਬਾਤ ਹੈ ਹਨਾ ਬਾਈ ਯਾਰ। ਲੈ ਪੂਰਾ ਵਿੰਗਾ ਸਿੱਧਾ ਹੋਣ ਜਾਂਦਾ ਬਾਈ ਤਾਂ, ਮੈਂ ਤਾਂ ਆਖਿਆ ਇਕੱਲੀਆਂ ਆਵਾਜ਼ਾਂ ਹੀ ਕੱਢਦਾ। ਠੀਕ ਹੈ ਬਾਈ, ਕਿਆ ਬਾਤ ਹੈ ਹਨਾ ਯਾਰ। ਤੇ ਬਾਈ ਹੋਰ ਹੋਰ ਕੁਛ? ਠੀਕ ਹੈ, ਲੈ ਵੀ ਭਾਰ ਤੋਲਦਾ ਬਾਈ ਨੇ ਹਨਾ ਆਪਦਾ ਜਮਾ ਤੇ ਸਿਰੇ ਲਾ ਦੀ ਗੱਲ। ਲੈ ਕਿਆ ਬਾਤ ਆ ਬਾਈ ਯਾਰ, ਦੇ ਫੁੱਲਾਂ ਵਾਂਗੂ ਭਾਰ ਤੋਲਤਾ ਬਾਈ ਨੇ।
ਹੋਰ ਹੋਰ ਕਰ ਦੇ ਇੱਕ ਅੱਧਾ। ਇਹ ਆਸਨਾਂ ਦੇ ਨਾਮ ਵੀ ਆ ਕਿ ਕਿਵੇਂ? ਅੱਛਾ, ਨਾਮ ਨਹੀਂ ਯਾਦ। ਲੈ ਦੁਬਾਰੇ ਕਰ ਲਾ ਕੋਈ। ਲੈ ਵੀ ਰਾਮਦੇਵ ਨੂੰ ਮਾਤਾ ਪਾਈ ਜਾਂਦਾ ਬਾਈ ਤਾਂ, ਤੇ ਬੂਟ ਬਾਟ ਲਾਹ ਤੇ ਹੋਣੇ ਨੇ ਤੇ ਪੱਕੇ ਤੌਰ ਤੇ ਹੀ ਕਰਨੇ ਆ। ਲੈ ਬਾਕੀ ਮੈਨੂੰ ਤਾਂ ਲੱਗਦਾ ਰਾਮਦੇਵ ਦਾ ਚੇਲਾ ਲੱਗਦਾ ਯਾਰ ਇਹ। ਲੈ ਕਿਆ ਬਾਤ ਆ ਬਾਈ ਯਾਰ, ਹਨਾ, ਐਂ ਗਾ ਦਿੰਦਾ ਆਪਦਾ ਭਾਰ। ਤੇ ਬਾਈ ਹੋਰ ਵੀ ਕੋਈ ਐਕਸ਼ਨ ਆਉਂਦਾ ਇਹ 'ਚ? ਕਰ ਲਾ ਯਾਦ ਹੁਣ ਤਾਂ ਕੋਈ ਨਹੀਂ। ਉਹ ਤੇਰਾ ਭਲਾ ਹੋ ਜਾ, ਕਿੱਧਰ ਦੀ ਫਸਾਲੀਆਂ ਬਾਹਾਂ। ਉਹ ਲੈ ਉਹ ਭਰਾਵਾ, ਉਹ ਨਾ ਅੰਗ ਪੈਰ ਵਿੰਗਾ ਕਰ ਲਈ ਕੋਈ। ਦੇਖ ਕਿਆ ਬਾਤ ਆ ਬੱਬਾ ਯਾਰ, ਹਨਾ। ਹਨਾ ਆਪਾਂ ਬਾਈ ਦਾ ਟੈਲੈਂਟ ਦੇਖਿਆ ਹਨਾ, ਵੀ ਉਹਨੇ ਬਾਈ ਨੇ ਯੋਗਾ ਕੀਤੀ ਹਨਾ, ਉਹਦੇ ਵਿੱਚ ਵੀ ਬਾਈ ਮਾਹਰ ਆ। ਤੇ ਹੁਣ ਆਪਾਂ ਫਿਰ ਆਵਾਜ਼ਾਂ ਵਾਲੇ ਸਿਲਸਿਲੇ ਦੇ ਉੱਤੇ ਆ ਜਾਂਦੇ ਹਨਾ ਬਾਈ, ਤੇ ਕੋਈ ਹੋਰ ਵਧੀਆ ਜਿਹੀਆਂ ਘੈਂਟ ਘੈਂਟ ਜਿਹੀਆਂ ਆਵਾਜ਼ਾਂ ਕੱਢ ਕੇ ਸੁਣਾਓ।
ਹੁਣ ਜਿਵੇਂ ਆਪਣਾ ਗੱਡੀ 'ਚ ਆਪਾਂ ਜਾਂਦੇ ਹਾਂ, ਆਪਾਂ ਦੇਖਦੇ ਹਾਂ ਨਾ ਵੀ ਸਮਾਨ ਵੇਚਣ ਵਾਲੇ ਘੁੰਮ ਰਹੇ ਹੁੰਦੇ ਆ, ਉਹਨਾਂ ਦੀ ਆਵਾਜ਼ਾਂ।
ਹਾਂ ਹਾਂ ਹਾਂ
ਦਾਲ ਕਰਾਰੇ, ਪੌਪਕਰਨ ਵਾਲੇ, ਮਰੁੰਡੇ, ਦਾਲ ਕਰਾਰੇ, ਟੌਫੀ ਵਾਲੇ।
ਠੀਕ ਹੈ ਬਾਈ, ਠੀਕ ਹੈ। ਹੋਰ ਬਾਈ ਕੋਈ ਆਵਾਜ਼?
ਹੋਰ ਜਿਵੇਂ ਆਪਣੀ ਕਬੂਤਰ ਦੀ ਆਵਾਜ਼ ਹੋ ਗਈ।
ਹੂੰ ਠੀਕ ਹੈ ਬਾਈ, ਕਿਆ ਬਾਤ ਹੈ ਹਨਾ।
ਹਾਂਜੀ।
ਹੋਰ ਕੋਈ ਆਵਾਜ਼ ਬਾਈ?
ਹੋਰ ਜਿਵੇਂ ਆਪਣੇ ਟੀ ਵੀ 'ਤੇ ਸੀਰੀਅਲ ਵਗੈਰਾ ਨਹੀਂ ਆਉਂਦੇ ਰਹਿੰਦੇ, ਉਹਨਾਂ ਦੇ ਇੰਟਰੋ ਦੀ ਆਵਾਜ਼, ਜਿਵੇਂ ਗੁੱਟਰਗੂ ਦੇ ਇੰਟਰੋ ਦੀ ਆਵਾਜ਼ ਹੋ ਗਈ,
ਹਾਂ ਹਾਂ ਅੱਛਾ ਅੱਛਾ।
ਆਹਟ ਦੇ ਸੀਰੀਅਲ ਦੇ ਆਪਣਾ ਇੰਟਰੋ ਦੀ ਆਵਾਜ਼ ਹੋ ਗਈ।
ਹਨਾ ਜਿੰਨਾ ਜਿਨ੍ਹਾਂ ਨੇ ਦੇਖਿਆ ਇਹ ਸੀਰੀਅਲ ਹਨਾ, ਉਹਨਾਂ ਨੂੰ ਪਤਾ ਹੋਊਗਾ ਹਨਾ ਇਹਦੇ ਇਹ ਇਹ ਆਵਾਜ਼ ਬਾਰੇ, ਇਹੀ ਆ ਨਾ ਹਨਾ।
ਹਾਂਜੀ ਹਾਂਜੀ।
ਹੂੰ ਤੇ ਆਹਟ ਵਾਲਾ ਦੱਸ।
ਆਹਟ ਦਾ ਜਿਵੇਂ ਹੋ ਗਿਆ। ਇਸ ਤੋਂ ਬਾਅਦ ਜਿਵੇਂ ਆਪਣੀ ਟੀ ਵੀ 'ਤੇ ਸਿਗਨਲ ਚਲਾ ਜਾਂਦਾ, ਉਹ ਵਾਲੀ ਆਵਾਜ਼ ਹੋ ਗਈ।
ਹੂੰ ਹੂੰ ਠੀਕ ਹੈ ਹਨਾ। ਇਹ ਉਹਨਾਂ ਨੂੰ ਹੀ ਪਤਾ ਜਿਹੜੇ ਪਹਿਲਾਂ ਹਨਾ ਅੰਟੀਨਿਆਂ ਦੇ ਦੌਰ ਦੇ ਬੰਦੇ ਆ ਹਨਾ, ਵੀ ਜਦੋਂ ਕੋਠੇ 'ਤੇ ਚੜ੍ਹ ਜਾਂਦੇ ਸੀ ਤੇ ਕਹਿੰਦੇ ਸੀ ਵੀ ਲੈ ਵੀ ਆ ਗਈ ਰੇਂਜ, ਤੇ ਉਦੋਂ ਇਹ ਆਵਾਜ਼ ਹੀ ਆਉਂਦੀ ਹੁੰਦੀ ਸੀ ਹਨਾ ਸਿਗਨਲ ਵਾਲੀ।
ਹਾਂਜੀ ਹਾਂਜੀ।
ਚਲੋ
ਹੋਰ ਜਿਵੇਂ ਆਪਣੇ ਕਤੂਰੇ ਦੀ ਆਵਾਜ਼ ਹੋ ਗਈ।
ਅੱਛਾ।
ਉਹ ਕਤੂਰੇ ਦੇ ਡਲਾਵਾ ਮਾਰਤਾ ਕਿਸੇ ਨੇ ਨਾ।
ਹੂੰ ਹੂੰ ਤੇ ਹਾਂ ਅੱਛਾ।
ਬਿੱਲੀ ਦੀ ਆਵਾਜ਼ ਹੋ ਗਈ ਜਿਵੇਂ। ਬਿੱਲੀਆਂ ਦੇ ਜਿਵੇਂ ਲੜਨ ਦੀ ਆਵਾਜ਼ ਹੋ ਗਈ, ਬਿੱਲੀਆਂ ਲੜਨ ਦੀ ਆਵਾਜ਼ ਹੋ ਗਈ।
ਹੂੰ ਹੂੰ ਠੀਕ ਹੈ ਬਾਈ, ਕਿਆ ਬਾਤ ਹੈ ਨਾ ਯਾਰ। ਤੇ ਹੋਰ ਕੋਈ ਆਵਾਜ਼ ਬਾਈ?
ਹਾਂਜੀ। ਆਪਣੀ ਪਰਫਿਊਮ ਦੀ ਆਵਾਜ਼ ਹੋ ਗਈ, ਪਰਫਿਊਮ ਦੀ ਬੋਟਲ ਦੀ।
ਅੱਛਾ।
ਇੱਕ ਉਹ ਆਪਣੀ ਆਵਾਜ਼ ਹੋ ਗਈ ਉਹਦੀ ਫੁੱਲਝੜੀ ਦੀ।
ਅੱਛਾ, ਠੀਕ ਹੈ ਬਾਈ।
ਹਾਂਜੀ। ਇੱਕ ਆਪਣੀ ਆਵਾਜ਼ ਹੋ ਗਈ ਜਿਵੇਂ ਫੋਨ, ਜਿਵੇਂ ਆਪਾਂ ਕਿਸੇ ਨੂੰ ਡਾਇਲ ਕਰਦੇ ਹਾਂ ਉਦੋਂ ਆ ਜਾਂਦੀ ਹੈ।
ਹਾਂ ਹਾਂ ਹੂੰ ਠੀਕ ਹੈ ਬਾਈ, ਕਿਆ ਬਾਤ ਹੈ ਹਨਾ। ਤੇ ਬਾਈ ਹਨਾ, ਜਿਵੇਂ ਤੁਸੀਂ ਹੁਣ ਇਹ ਫਿਕਸ ਆਵਾਜ਼ਾਂ ਕੱਢ ਲੈਂਦੇ ਹੋ ਹਨਾ, ਤੇ ਕੋਈ ਨਵੀਂ ਸਿੱਖਣ ਦੀ ਨਹੀਂ ਟਰਾਈ ਕਰ ਰਹੇ ਵੀ ਕੋਈ ਸਿੱਖੀ ਹੋਵੇ ਜਾਂ?
ਹਾਂਜੀ, ਇੱਕ ਸੰਜੇ ਦੱਤ ਦੀ ਵੋਇਸ ਟਰਾਈ ਕਰ ਰਿਹਾ ਹਜੇ, ਮਤਲਬ
ਅੱਛਾ, ਤੇ ਕਿੰਨੀ ਕੁ ਸਿੱਖ ਲਈ? ਮਾੜੀ ਮੋਟੀ ਕੱਢ ਕੇ ਦਿਖਾ ਦਿਓ ਸਾਨੂੰ।
ਥੋੜ੍ਹੀ ਜਿਹੀ ਟਰਾਈ ਗਏ।
ਅੱਛਾ,
क्या बे, मालूम नहीं क्या तेरे को कौन है अपन? मुन्ना भाई नाम है मेरा। हम्म।
ਠੀਕ ਹੈ ਬਾਈ, ਹਨਾ ਜੇ ਟਰਾਈ ਕਰੇਗਾ ਤਾਂ ਥੋੜ੍ਹੀ ਜਿਹੀ ਹੋਰ ਸੁਧਰ ਜਾਣੀ ਹੈ ਹਨਾ ਇਹ।
ਹਾਂਜੀ, ਥੋੜ੍ਹੇ ਟਾਈਮ।
ਅੱਛਾ, ਹੌਲੀ ਹੌਲੀ ਸਿੱਖ ਲੇਗਾ ਹਨਾ, ਟਰਾਈ ਕਰਦਾ ਰਿਹਾ ਕਰ ਹਨਾ ਬਾਈ। ਫਿਰ ਇਹਦੇ ਨਾਲ ਕੀ ਹੈ ਹਨਾ ਵੀ ਹੋਰ ਤੇਰੀਆਂ ਆਵਾਜ਼ਾਂ ਨਾਲੇ ਤਾਂ ਸੁਧਰ ਜਾਣਗੀਆਂ, ਨਾਲੇ ਆਉਣ ਲੱਗ ਜਾਣਗੀਆਂ ਹਨਾ।
ਹਾਂਜੀ।
ਸਹੀ ਗੱਲ ਆ। ਤੇ ਦੋਸਤੋ, ਤੁਸੀਂ ਵੀ ਦੱਸਣਾ ਵੀ ਮੁੰਡੇ ਦਾ ਜਿਹੜਾ ਟੈਲੈਂਟ ਆ ਕਿਵੇਂ ਲੱਗਿਆ, ਤੇ ਮਿਲਦੇ ਆ ਕਿਸੇ ਹੋਰ ਕਲਾਕਾਰ ਦੇ ਨਾਲ ਜਾਂ ਕਿਸੇ ਹੋਰ ਸ਼ਖਸੀਅਤ ਦੇ ਨਾਲ। ਤਦ ਤੱਕ ਦੇ ਲਈ ਰੱਬ ਰਾਖਾ।